ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਅਰਸ਼ਦੀਪ ਸਿੰਘ badali BLOCK ਵਾਲਾ, ਜੋ ਕਿ ਸਾਡੇ badali ala singh ਪਿੰਡ ਦੇ ਵਿੱਚ ਅੱਜ ਚੌਥਾ ਕੁਸ਼ਤੀ ਦੰਗਲ ਹੋ ਰਿਹਾ ਹੈ। ਸਾਡੇ ਸਾਰੇ ਵੀਰਾਂ ਨੇ, ਬਜ਼ੁਰਗ ਬਾਬਿਆਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਬਾਕੀ ਤੁਸੀਂ ਦੇਖ ਸਕਦੇ ਹੋ, ਸਾਡੇ ਨੌਜਵਾਨ ਵੀਰ ਸੇਵਾ ਦੇ ਵਿੱਚ ਲੱਗੇ ਹੋਏ ਹਨ।
ਜਿੱਥੇ ਕੁਸ਼ਤੀ ਦੰਗਲ ਸ਼ੁਰੂ ਹੋਣਾ, ਮੈਂ ਉੱਥੇ ਹੁਣ ਪਹੁੰਚ ਗਿਆ ਹਾਂ ਜੀ। ਹੁਣ ਜੋ ਕਿ ਸਾਡੇ ਨੌਜਵਾਨ ਵੀਰ ਜੋ ਕਿ ਸਾਡੇ ਬਹੁਤ ਹੀ ਜੁੜਦੇ ਹਨ ਜੀ। ਜੋ ਕਿ ਸਾਡੇ ਨੌਜਵਾਨ ਵੀਰ ਬਾਹਰ ਦੇ ਪਿੰਡਾਂ ਤੋਂ ਵੀ ਆ ਕੇ ਸਹਿਯੋਗ ਵਿੱਚ, ਸਾਡੇ ਬਜ਼ੁਰਗ ਵੀ ਬਹੁਤ ਇਕੱਠੇ ਹੋ ਰਹੇ ਹਨ ਜੀ। ਥੋੜ੍ਹੇ ਟਾਈਮ ਤੱਕ ਹੁਣ ਕੁਸ਼ਤੀ ਦੰਗਲ ਸ਼ੁਰੂ ਹੋਣ ਲੱਗਿਆ ਹੈ। ਤੁਹਾਨੂੰ ਜਗ੍ਹਾ ਦਿਖਾਵਾਂਗੇ ਥੋੜ੍ਹੇ ਟਾਈਮ ਤੱਕ, ਤੁਸੀਂ ਦੇਖਿਓ। ਜੋ ਕਿ ਹੁਣ ਸਾਡਾ ਕੁਸ਼ਤੀ ਦੰਗਲ ਸ਼ੁਰੂ ਹੋ ਗਿਆ ਜੀ। ਸਾਡੇ ਨੌਜਵਾਨ ਵੀਰ ਕੁਸ਼ਤੀ ਦੰਗਲ ਦੇ ਵਿੱਚ ਯੋਗਦਾਨ ਪੂਰਾ ਪਾ ਰਹੇ ਹਨ ਜੀ। ਦੂਰ ਦੂਰ ਦੇ ਆ ਰਹੇ ਵੀਰ। ਪਿੰਡ ਦੀ ਪਹਿਲੀ ਝੰਡੀ ਹੈਗੀ 1 ਲੱਖ ਰੁਪਏ, ਦੂਜੀ ਹੈਗੀ 71,000 ਰੁਪਏ।
ਯਕੀਨ ਹੋਵੇ, ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਨਗਾਰੀ ਤੇ ਜੋਬਨ ਪਹਿਲਵਾਨ ਭੱਟ ਮਾਜਰਾ, ਸਿੱਖੀ ਸਰੂਪ ਦੇ ਵਿੱਚ ਜੋਬਨ ਪਹਿਲਵਾਨ ਭੱਟ ਮਾਜਰਾ ਤੇ ਦੂਜੇ ਪਾਸੇ
ਪਹਿਲੀ ਝੰਡੀ ਜੱਸਾ ਭੱਟੀ ਜਿੱਤ ਕੇ ਲੈ ਗਿਆ ਜੀ।